ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 7-8 ਨਗ, ਤਿੰਨ ਝੋਟੀਆਂ ਤੇ ਚਾਰ ਵਹਿੜਾਂ। ਆਪਾਂ ਪਹੁੰਚੇ ਹਾਂ ਵੀਰ ਬਲਜੀਤ ਸਿੰਘ ਹੋਣਾਂ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆਜੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਜੀ ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਵੀਰ ਜੀ।
ਠੀਕ ਠਾਕ ਹੀ ਚਾਹੀਦੇ ਆ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਬਲਜੀਤ ਸਿੰਘ, ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9781001215।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਇੱਧਰੋਂ ਕਰੀਏ ਸ਼ੁਰੂਆਤ ਫਿਰ?
ਇਧਰੋਂ ਕਰ ਲਓ, ਮਹਿੰ ਸੂਈ ਤੋਂ ਕਰ ਲਓ।
ਦੱਸਿਓ ਬਈ, ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਝੋਟੀ ਸੂਈ ਜੋ।
ਅੱਛਾ ਜੀ।
ਕੋਈ 8-9 ਕਿਲੋ ਬੌਹਲੀ ਤਿਆਰ ਆ।
ਠੀਕ ਆ।
ਹਾਂਜੀ, ਚੋਣ ਚਵਾ ਦੀ ਬਹੁਤ ਵਧੀਆ ਝੋਟੀ ਸਾਫ ਆ।
ਠੀਕ ਹੈ, ਠੀਕ ਆ। ਲਓ ਜੀ, ਦੂਜਾ ਸੂਆ ਸੂਈ ਆ ਤੇ 8 ਤੋਂ 9 ਲੀਟਰ ਬੋਲਾ ਤਿਆਰ ਆ। ਜਵਾਕ ਕੀ ਪਿੱਛੇ ਦੇ?
ਮਗਰ ਇਹਦੇ ਕੱਟਾ ਜੀ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ, ਚੈੱਕ ਕਰ ਸਕਦੇ। ਬਾਕੀ ਕੱਦ ਕਾਠ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ। ਬਈ ਕਿੰਨਾ ਕੁ ਭਰੂਗੀ?
ਦੁੱਧ ਝੋਟੀ ਜ਼ਿਆਦਾ ਨਹੀਂ ਸ਼ਾਹ ਜੀ, 12-13 ਕਿਲੋ ਝੋਟੀ ਆਰਾਮ ਨਾਲ ਭਰੀ ਜਾਊਗੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, 12-13 ਲੀਟਰ ਦੁੱਧ ਭਰੂਗੀ। ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ, ਥਣ ਥੁਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਥੋੜਾ ਜਿਹਾ ਨੀਲੀ ਦਾ ਪੱਖ ਰੱਖਦੀ ਬਾਕੀ।
ਹਾਂਜੀ, ਅੱਖਾਂ ਬਿੱਲੀਆਂ, ਮੱਥਾ ਵੀ ਗੋਲਾ।
ਠੀਕ ਹੈ, ਠੀਕ ਹੈ ਜੀ। ਜਵਾਕ ਕੀ ਬਾਈ ਪਿੱਛੇ ਦੇ?
ਮਗਰ ਕੱਟਾ ਜੀ।
ਲਓ ਜੀ, ਮੇਲ ਕਾਫ ਆ ਗਿਆ ਜੀ।
ਕੱਢ ਕੇ ਵਿਖਾ ਦਿੰਦੇ ਆ।
ਅੱਛਾ ਜੀ।
ਜਿਹੜੀ ਝੋਟੀ ਚੋਣ ਬਹੁਤ ਚੰਗੀ ਲੱਗੀ।
ਠੀਕ ਹੈ, ਠੀਕ ਹੈ। ਲਓ ਜੀ, ਲਾਈਵ ਵੀਡੀਓ ਦੇ ਵਿੱਚ ਹੀ ਆਪਾਂ ਦੀ ਤੁਹਾਨੂੰ ਧਾਰਾਂ ਧੂਰਾਂ ਮਰਾ ਕੇ ਤੇ ਪਸਮਾ ਦਿਖਾਉਂਦੇ ਆ। ਲਓ ਜੀ, ਚੈੱਕ ਕਰ ਸਕਦੇ ਜੀ, ਅਗਲੇ ਥਣਾਂ ਦੀ ਚਵਾਈ ਆ। ਠੀਕ ਹੈ ਬਾਈ ਜੀ, ਠੀਕ। ਮਗਰਲੇ ਦੀ ਮਗਰ ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਆ, ਐਨ ਬਿਲਕੁਲ ਮੋਟਰ ਵਾਲਾ ਹਿਸਾਬ ਕਿਤਾਬ ਆ। ਠੀਕ ਹੈ ਜੀ।
ਚੋਣ ਚਾਣ ਬਹੁਤ ਝੋਟੀ ਚੰਗੀ ਲੱਗੀ ਹੈ।
ਠੀਕ ਹੈ।
ਬਾਕੀ ਆਪਾਂ ਸ਼ਾਹ ਜਿੰਨਾ ਹੈਗਾ ਓਨਾ ਹੀ ਦੱਸਣਾ, ਹਜੇ 8-9 ਕਿਲੋ ਬੋਲਾ ਹੀ ਆ।
ਠੀਕ ਹੈ ਬਾਈ, ਇਹਦਾ ਮੁੱਲ ਫਿਰ?
ਮੁੱਲ ਦੇ ਸ਼ਾਹ ਜੀ, ਇਹ ਆਪਾਂ ਝੋਟੀ ਦਾ 90 ਵੀ ਕਰ ਲਈਏ।
ਅੱਛਾ ਜੀ।
ਆਪਾਂ ਝੋਟੀ 80,000 ਦੀ ਦੇ ਦੇਣੀ।
80 ਦੀ?
ਹਾਂਜੀ।
ਬਿਲਕੁਲ ਜਾਇਜ਼ ਆ।
ਹਾਂਜੀ, ਤੇ ਆਖੇ ਆਖੇ ਉਹ ਕਰ ਦਈਏ।
ਕਰ ਦਿਓ।
ਬੜੇ ਚਿਰ ਬਾਅਦ ਵੀਡੀਓ ਲੱਗੇ ਬਣਾਉਣ।
ਕਰ ਦੋ ਮਾਣ ਤਾਣ ਖੁੱਲ੍ਹੇ ਹੀ।
77,000 ਦੀ ਸ਼ਾਹ ਝੋਟੀ ਦੇ ਦਾਂਗੇ।
ਅੱਛਾ ਜੀ।
ਹਾਂਜੀ।
ਠੀਕ ਆ। ਲਓ ਜੀ, 77,000 ਦੀ 12-13 ਲੀਟਰ ਵਾਲੀ।
ਉਹ ਚੋਂ 1000 ਰੁਪਿਆ ਛੋਟ ਕਰ ਦਾਂਗੇ ਕੋਈ ਵੀਰ ਭਰਾ ਕੇ।
76।
76,000 ਦੀ ਝੋਟੀ ਦੇ ਦਾਂਗੇ। ਚੋਣ ਚ ਬੋਲਾ ਅਜੇ 8 ਕਿਲੋ ਹੋਊਗਾ ਝੋਟੀ ਥੱਲੇ।
ਠੀਕ ਹੈ, ਠੀਕ ਹੈ।
ਝੋਟੀ ਦੁੱਧ 11-12 ਕਿਲੋ, ਅੱਖਾਂ ਵਾਲਾ ਚੱਡਾ ਲੱਗਾ ਝੋਟੀ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਇਹ ਤੋਂ ਪਹਿਲੇ ਨੰਬਰ ਤੇ ਬਾਈ ਨੇ ਜਿਹੜਾ ਰੇਟ ਪਾਇਆ ਵਾ, ਬਹੁਤ ਹੀ ਮਜ਼ੇਦਾਰ ਰੇਟ ਪਾਤਾ ਵਾ।
76,000 ਦੀ ਝੋਟੀ ਦੇ ਦਾਂਗੇ।
ਤੇ
ਚੋਣ ਕਿਤੇ ਮੋਗਾ ਲੱਗੀ ਕੱਟੀ।
ਠੀਕ ਹੈ।
ਹਜੇ ਸੂਈ ਨੂੰ ਦੋ ਦਿਨ ਹੋਏ ਸਿਰਫ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਬੌਲਾ ਹੀ ਅਜੇ ਦੋਵਾਂ ਦਿਨਾਂ ਥੱਲੇ 8 ਲੀਟਰ ਤਿਆਰ ਆ, ਬਿਲਕੁਲ ਨਾਰਮਲ ਰੇਟ ਆ।
ਹਾਂਜੀ।
ਤੇ ਬਾਈ ਆ ਦੂਜੇ ਨੰਬਰ ਤੇ ਕਿਵੇਂ ਲਓ ਜੀ, ਆ ਨਗੀਨੇ ਦਾ ਐਂਡ ਤੇ ਦਿਖਾਉਂਦੇ ਆ।
ਇਹ ਮਗਰੋਂ ਐਂਡ ਤੇ ਵਿਖਾਵਾਂਗੇ ਸ਼ਾਹ ਜੀ ਨਗੀਨਾ।
ਤੇ ਉਧਰੋਂ ਫਿਰ ਆਜੋ ਵਹਿੜਾਂ ਤੋਂ।
ਵਹਿੜਾਂ ਦੇ।
ਲਓ ਜੀ, ਦੂਜੇ ਨੰਬਰ ਤੇ ਆ ਗਈ ਜੇ ਵੈੜ।
ਆਹ ਵੈੜ ਜੀ ਸਾਹੀਵਾਲ ਦੀ ਮਗਰ।
ਕਿੰਨਵਾਂ ਸੂਆ ਸੂਈ ਬਾਈ ਇਹ?
ਇਹ ਦੂਜਾ ਸੂਆ ਸੂਈ ਜੋ ਮਗਰ ਵੱਛੀ ਆ।
ਅੱਛਾ ਜੀ।
ਹਾਂਜੀ।
ਲਓ ਜੀ, ਦੂਜਾ ਸੂਆ ਸੂਈ ਦੇ ਪਿੱਛੇ ਵੀ ਫੀਮੇਲ ਕਾਫ। ਬਾਈ ਕਿੰਨਾ ਕੋ ਬੌਲਾ ਜਾਂ ਦੁੱਧ ਆ ਜੇ?
ਬੋਲਾ ਇੱਕ 12 ਕਿਲੋ ਲੀਟਰ ਵਾਲਾ ਤਿਆਰ ਹੈ ਸ਼ਾਹ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, 12 ਲੀਟਰ ਬੌਲਾ ਇਸ ਟਾਈਮ ਤਿਆਰ ਆ।
ਬਾਕੀ ਹੋਰ ਮੈਨੂੰ ਪਤਾ ਨਹੀਂ ਜੋ ਹੈ ਸਾਹੀਵਾਲ ਇਦਾਂ ਬਾਈ।
ਹਾਂਜੀ। ਅੱਛਾ ਜੀ,
ਲਓ
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਥੋੜਾ ਡੱਪ ਨੂੰ ਉੱਤੇ ਕਰ।
ਕੋਈ ਨਹੀਂ, ਕੋਈ
ਲਓ ਜੀ, ਚੈੱਕ ਕਰ ਸਕਦੇ ਜੀ, ਬਾਕੀ ਕੱਦ ਕਾਠ ਵੀ ਚੰਗਾ ਆ ਗਿਆ ਕਰਮ ਵਾਲੀ ਦਾ। ਬਈ ਕਿੰਨਾ ਭਰੂਗੀ ਦੁੱਧ ਇਹ?
ਦੁੱਧ ਸ਼ਾਹ ਜੀ 15-16 ਕਿਲੋ ਭਰੀ ਜਾਊ ਆਰਾਮ ਨਾਲ ਹੀ।
ਠੀਕ ਹੈ ਜੀ। ਲਓ ਜੀ, 15-16 ਲੀਟਰ ਦੁੱਧ ਭਰੂਗੀ। ਬਾਕੀ ਹੈ ਠੰਡੀ ਧੀਰੀ, ਥੋੜਾ ਜਿਹਾ ਡਰਦੀ ਜ਼ਰੂਰ ਆ।
ਨਾ ਪੁੱਤ।
ਇੱਧਰ
ਤੇ ਆਹ ਤੁਸੀਂ ਚੈੱਕ ਕਰ ਸਕਦੇ ਜੀ ਅਗਲੇ ਥਣਾਂ ਦੀ ਚਵਾਈ ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜਿਹੜੀ ਹੈ, ਚਵਾਈ ਦੀ ਐਨ ਇੱਕ ਨੰਬਰ ਆ।
ਆ ਮਗਰ।
ਠੀਕ ਜੀ।
ਮੋਟਰ ਵਾਲਾ ਹੀ ਹਿਸਾਬ ਕਿਤਾਬ ਲੱਗਾ ਪਿਆ। ਤੇ ਚੱਡਾ ਵੀ ਤੁਸੀਂ ਚੈੱਕ ਕਰ ਸਕਦੇ ਜੀ ਬਹੁਤ ਹੀ।
ਅੱਜ ਇਹਨੂੰ ਸੂਈ ਨੂੰ 2 ਦਿਨ ਹੋਏ ਸਰ, ਮਗਰ ਵੱਛੀ ਆ, ਗਿੱਲੇ ਨਾਲ ਵੀ ਵੇਖ ਸਕਦੇ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹਦਾ ਫਿਰ ਮੁੱਲ?
ਮੁੱਲ ਸ਼ਾਹ ਜੀ ਅਸੀਂ ਵੱਛੀ ਜੀ ਜੋ ਮਰਜ਼ੀ ਕਰਦੇ ਆ, ਆਪਾਂ 40,000 ਦੀ ਵੱਛੀ ਦੇ ਦੇਣੀ।
40 ਦੀ ਜਸ ਨੂੰ ਹੀ ਕਿ ਜਾਂ ਕਰ ਦਈਏ ਮਾਨ ਖੁੱਲੇ ਇਹਦੇ?
ਹਾਂਜੀ। ਕਰ ਦਈਏ ਮਾਨ, 36,000 ਦੀ ਵੱਛੀ ਦੇ ਦਾਂਗੇ ਸ਼ਾਹ ਜੀ।
ਠੀਕ ਹੈ। ਲਓ ਜੀ, 36,000 ਦੀ ਬਿਲਕੁਲ ਤਾਜ਼ੀ ਸੂਈ, ਦੁੱਧ ਵੀ 14-15 ਲੀਟਰ ਭਰੂਗੀ ਤੇ ਪਿੱਛੇ ਵੀ ਫੀਮੇਲ ਕਾਫ।
ਹਾਂਜੀ। ਮਗਰ ਵੱਛੀ ਆ।
ਬਾਈ ਦੂਜੇ ਆ ਤੀਜੇ ਨੰਬਰ ਤੇ ਕਿੱਦਾਂ ਆ ਗਈ ਵੜ?
ਇਹਦੇ ਥੱਲੇ ਸ਼ਾਹ ਜੀ ਇਸ ਟਾਈਮ 15 ਕਿਲੋ ਜਿਹੜਾ ਬੋਲਾ ਲੀਟਰ ਵਾਲਾ ਤਿਆਰ ਆ।
ਅੱਛਾ ਜੀ, ਸਾਰੀਆਂ ਜੇ ਬੋਲੇ 'ਚ ਹੀ ਆ ਗਏ।
ਹਾਂਜੀ। ਬੋਲੇ ਸ਼ਾਹ ਤਾਜ਼ਾ ਸੂਏ, ਗਿੱਲਾ ਨਾੜੂ ਸਾਰੇ ਮਾਲ ਆ ਆਪਣੇ ਕੋਲ।
ਠੀਕ ਹੈ, ਠੀਕ ਹੈ। ਲਓ ਜੀ, ਇਹਦੇ ਕੋ ਵੀ 15 ਲੀਟਰ ਬੌਲਾ ਹੀ ਬੌਲਾ ਤਿਆਰ ਆ। ਇਹ ਸੂਆ ਬਾਈ?
ਇਹ ਸੂਆ ਸਾਈ ਦੂਜਾ ਸੂਈ ਆ।
ਲਓ ਜੀ, ਇਹ ਵੀ ਸੂਆ ਦੂਸਰਾ ਸੂਈ ਆ ਤੇ ਥੱਲੇ ਇਹਨੇ ਵੀ ਪੰਡਾਂ ਪਾਈਆਂ ਕਰਮ ਵਾਲੀ ਨੇ।
ਬਾਕੀ ਸ਼ਾਹ ਜੀ ਠੰਡੀ ਧੀਰੀ, ਇਹ ਵੀ ਵੈੜ ਬੜੀ।
ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ। ਬਾਈ ਇਹ ਕਿੰਨਾ ਕੁ ਭਰੀ ਜਾਊਗੀ?
ਇਹ ਸ਼ਾਹ ਜੀ 20-22 ਕਿਲੋ ਦੁੱਧ ਵਾਲੀ ਆ।
ਅੱਛਾ ਜੀ,
15 ਕਿਲੋ ਇਸ ਟਾਈਮ ਲੀਟਰ ਵਾਲਾ ਤਿਆਰ ਹੋਊਗਾ। ਕੋਈ ਵੀਰ ਭਰਾ ਆਨਲਾਈਨ ਚਵਾਈ ਜਿੱਦਾਂ ਮਰਜ਼ੀ, ਦੋ ਡੰਗ ਤਿੰਨ ਡੰਗ ਚੋਲੇ, ਇਹਦੇ ਸਿਰੇ ਤਿਆਰ ਹੋਊਗਾ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਚਵਾਈ ਵੇਖੋ ਸ਼ਾਹ ਜੀ।
ਲਓ ਜੀ, 20 ਲੀਟਰ ਵਾਲੀ ਵੈੜ ਜੇ ਤੁਸੀਂ ਚਵਾਈ ਇਹਦੀ ਵੀ ਚੈੱਕ ਕਰ ਸਕਦੇ ਜੇ, ਐਨ ਮੋਟਰ ਹੀ ਲੱਗੀ ਪਈ ਆ। ਚਲੋ ਜੀ, ਚੈੱਕ। ਇਹਦੇ ਪਿੱਛੇ ਬਾਈ ਜਵਾਕ ਕੀ?
ਇਹਦੇ ਮਗਰ ਵੱਛਾ ਸ਼ਾਹ ਜੀ।
ਲਓ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੇ। ਤੇ ਇਹਦਾ ਬਾਈ ਰੇਟ ਫਿਰ?
ਮੁੱਲ ਸ਼ਾਹ ਜੀ ਇਹੀ ਵੱਛੀਆਂ ਦਾ 60 60 ਵੀ ਲੋਕੀ ਕਰਦੇ, 65 ਵੀ, ਆਪਾਂ 52,000 ਦੀ ਵੱਛੀ ਦੇ ਦੇਣੀ ਹੈ।
ਅੱਛਾ ਜੀ, 52 ਦੀ ਕਰ ਦਈਏ ਪੂਰੇ ਫਿਰ ਤੇ
ਹਾਂਜੀ। ਸ਼ਾਹ ਪੂਰੇ ਕਰਨੇ, ਤਿੰਨ ਘੱਟ 50 ਹੀ ਦੇ ਦਾਂਗੇ, 47,000 ਦੀ ਵੱਛੀ ਦੇ।
47 ਦੀ।
ਹਾਂਜੀ।
ਲਓ ਜੀ, ਰੇਟ ਵੇਖੋ ਬਾਈ ਦੇ ਤੁਸੀਂ, ਕਿਆ ਬਾਤਾਂ ਨੇ।
ਦੁੱਧ 15 16 20 ਕਿਲੋ ਵਾਲੀ ਵੱਛੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, 20 ਲੀਟਰ ਦੁੱਧ ਚਵਾਊਗੀ ਤੇ ਨਾੜੂ ਵੀ ਬਿਲਕੁਲ ਅਜੇ ਜਵਾਕਾਂ ਦੇ ਨਾਲ ਹੀ ਆ, ਚੈੱਕ ਕਰ ਸਕਦੇ ਤੁਸੀਂ।
ਉਹ ਗਿੱਲੇ ਨਾੜੂ ਸ਼ਾਹੀ ਨਾੜੂ ਵਿਖਾ ਸਕਦੇ ਜੀ। ਹਾਂ।
ਬਿਲਕੁਲ ਨਾਰਮਲ ਰੇਟ ਜਿਹਨੂੰ ਆਪਾਂ ਕਹਿ ਦਿੰਦੇ। ਬਾਈ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਸ਼ਾਹ ਜੀ ਵੈੜ ਤੇ ਅੱਜ ਚਵਾਈ ਹੋ ਗਿਆ ਆਈ ਆ, ਚਲੋ ਡੱਕ ਵਿੱਚ ਹੋਈ ਤੇ ਮੈਂ ਚਲੋ ਵੀਡੀਓ ਪਾ ਦਿੰਨੇ ਆ।
ਅੱਛਾ ਜੀ, ਠੀਕ ਆ।
ਦੂਜਾ ਸੂਆ ਸੂਈ, ਮੂੰਹ ਛਿੱਗੀ ਆ ਵੱਛੀ।
ਅੱਛਾ ਜੀ।
ਹਾਂਜੀ।
ਲਓ ਜੀ, 6 ਦੰਦ ਆ ਗਈ ਜੇ ਵੈੜ, ਦੂਸਰਾ ਸੂਆ। ਬਾਈ ਇੱਕੋ ਕਿੰਨਾ ਵਾ?
ਇਹ ਤੋਂ ਸ਼ਾਹ ਜੀ ਬੋਲਾ ਹੀ ਇਸ ਟਾਈਮ 13-14 ਕਿਲੋ।
ਲਓ ਜੀ, 13 ਤੋਂ 14 ਲੀਟਰ ਜਿਹੜਾ ਬੌਲਾ ਬੌਲਾ ਇਹਦੇ ਕੋਲ ਵੀ ਤਿਆਰ ਆ। ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜਿਹਦਾ, ਥਣ ਥੁਣ ਐਨ ਗਿੱਠਾਂ ਬਾਹਰ ਲੱਗਾ ਪਿਆ ਵਾ। ਇਹ ਬਾਈ ਕਿੰਨਾ ਭਰੂਗੀ?
ਇਹ ਸ਼ਾਹ ਜੀ ਦੁੱਧ 22-23 ਕਿਲੋ ਦੀ ਗਰੰਟੀ ਹੈ।
ਠੀਕ ਹੈ, ਠੀਕ ਹੈ। ਲਓ ਜੀ, 22 23 ਲੀਟਰ ਦੀ ਗਰੰਟੀ ਆ।
ਲੈ ਸ਼ਾਹ ਜੀ, ਚਵਾ ਇਹਨੂੰ ਵੀ ਵੇਖੋ,
ਤੇ ਥਣ ਜਿਹੜਾ ਐਨ ਨੂੰ ਨੋਕ ਵਾਲਾ ਲੱਗਾ ਪਿਆ ਵਾ। ਤੇ ਚਵਾਈ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ।
ਬਹੁਤਾ ਹੀ ਚੋਣ ਚਵਾ ਜਿਹੜਾ ਥੋੜਾ ਲੱਗਾ,
ਨਾ ਪੁੱਤ।
ਠੀਕ ਹੈ, ਠੀਕ ਹੈ। ਲਓ ਜੀ, ਡਰਦੀ ਆ ਜ਼ਰੂਰ ਥੋੜਾ ਜਿਹਾ, ਬਾਕੀ ਚਵਾ ਚੂ ਐਨ ਇੱਕ ਨੰਬਰ ਆ।
ਕੋਈ ਬੱਚਾ ਨਹੀਂ ਸ਼ਾਹ ਜੀ ਲਾਇਆ।
ਤੇ ਇਹਦਾ ਬਾਈ ਫਿਰ ਰੇਟ?
ਇਹਦਾ ਮੁੱਲ ਸ਼ਾਹ ਜੀ 65,000।
ਅੱਛਾ ਜੀ, ਇਹ ਹਾਂ ਨਾ
ਹਾਂਜੀ, ਹਾਂ ਨਾ ਦੋ ਘੱਟ 60 ਦੀ ਦੇ ਦੇਣੀ, 58 ਦੀ।
58 ਦੀ। ਲਓ ਜੀ, 58,000 ਦੀ।
ਦੁੱਧ 22-23 ਕਿਲੋ ਭਰੂਗੀ।
ਅੱਛਾ ਜੀ।
ਹਾਂਜੀ,
ਲਓ ਜੀ, ਕੱਦ ਕਾਠ ਵੀ ਚੰਗਾ ਤੇ ਹੈ ਵੀ ਕ੍ਰਾਸ ਪਾਣ ਦੇ ਵਿੱਚ ਆ ਗਈ ਆ। 20 ਤੋਂ 22 ਲੀਟਰ ਦੁੱਧ ਭਰੂਗੀ ਤੇ ਥਣ ਥੁਣ ਬਹੁਤ ਹੀ ਚੰਗਾ, ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਚੱਡੇ ਦੇ। ਬਈ ਆਹ ਕਿੱਦਾਂ ਆ ਗਈ?
ਇਹ ਸ਼ਾਹ ਜੀ ਦੂਜਾ ਸੂਆ ਸੂਈ ਆ, ਸ਼ਾਹੀ ਦੀ ਗਾਂ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਪੰਜਵੇਂ ਨੰਬਰ ਤੇ ਜੇ, ਨੰਬਰ ਵਾਈਜ਼ ਬਾਈ ਨਾਲ ਗੱਲ ਕਰੀ ਜਾਇਓ। ਇੱਕੋ ਕਿੰਨਾ ਬਾਈ?
ਇਹ ਤੋਂ ਇਹ 13 ਕਿਲੋ ਬੋਲਾ, ਮਗਰ ਇਹਦੇ ਵੱਛੀ ਆ।
ਅੱਛਾ ਜੀ, ਇਹ ਵੀ ਸੂਆ?
ਇਹ ਕੱਲ੍ਹ ਸੂਈ ਆ, ਦੂਸਰਾ ਸੂਆ, ਸੂਆ ਦੂਸਰਾ ਆ।
ਸੂਆ ਦੂਸਰਾ ਕਿ? ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਦੂਸਰਾ ਸੂਆ ਤੇ ਸੋਹਣਪਣਾ ਤੁਸੀਂ ਚੈੱਕ ਕਰ ਸਕਦੇ ਜੀ ਵੈੜ ਦਾ,
ਲਾ ਰਹੇ ਇੱਕ ਮਿੰਟ।
ਜਾਂਦੇ
ਐਨ ਮੱਝਾਂ ਵਾਲਾ ਦੁੱਧ ਹੋਊ ਦਾ।
ਘੁਮਾ ਦੇ ਇੱਕ ਵਾਰੀ ਫੇਰ।
ਤੁਸੀਂ ਚੈੱਕ ਕਰ ਸਕਦੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਹੋਇਆ ਵਾ।
ਫੇਰ ਮਾਂ
ਸ਼ਕੀਨੀ। ਲੈ।
ਇਹਦੇ ਪਿੱਛੇ ਵੱਛੀ?
ਇਹਦੇ ਮਗਰ ਵੱਛੀ ਆ, ਜਰਸੀ ਵੱਛੀ ਆ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੀ, ਜਰਸੀ ਦਾ ਜਵਾਕ ਜੀ ਪਿੱਛੇ। ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ। ਤੇ ਇਹ ਕਿੰਨਾ ਕੁ ਭਰੀ ਜਾਊਗੀ?
ਇਹ ਸ਼ਾਹ ਜੀ 20 ਕਿਲੋ 22 ਕਿਲੋ ਇਹਨੂੰ ਕੀ ਆਦਾ, ਐਡੀ ਵੱਛੀ ਪਲੀ ਪੁੜੀ ਨੂੰ ਬੱਚਾ ਲਾ ਨਾਲ।
ਠੀਕ ਹੈ। ਲਓ ਜੀ, ਇਹ ਵੀ 20 ਤੋਂ 22 ਲੀਟਰ ਦੁੱਧ ਭਰੂਗੀ ਤੇ ਚੈੱਕ ਕਰ ਸਕਦੇ ਥਣ ਥੁਣ ਜਿਹੜਾ ਐਨ ਬਹੁਤ ਹੀ ਸ਼ਾਨਦਾਰ ਲੱਗਾ ਪਿਆ, ਕੱਲਾ ਕੱਲਾ ਥਣ ਲੱਗਾ ਵਾ।
ਚਵਾ ਵੇਖੋ ਸ਼ਾਹ ਜੀ ਇਹਦਾ, ਜਾਂ ਮੈਂ ਮੋਟਰ ਨਹੀਂ ਹੁੰਦੀ ਇਧਰ।
ਚਿੱਟਾ ਦੁੱਧ।
ਲਓ ਜੀ, ਚਿੱਟਾ ਦੁੱਧ ਐਨ ਮੱਝਾਂ ਵਾਲਾ ਹਿਸਾਬ ਨਾਲ ਦੁੱਧ ਇਹਦਾ, ਫੈਟ ਕੁਆਲਿਟੀ ਵੀ ਚੰਗੀ।
ਚਵਾ ਵੇਖੋ,
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਬਹੁਤ ਹੀ ਸ਼ੌਕੀਨ ਵੈੜ ਜਿਹਨੂੰ ਆਪਾਂ ਕਹਿ ਦਿੰਦੇ ਨਾ, ਤੇ ਫੇਸ ਵੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ, ਬਹੁਤ ਹੀ ਸੋਹਣੇ ਪਣ ਦੇ ਵਿੱਚ ਆਈ ਆ।
ਕੋਈ ਮੰਗੇ ਦੀ ਲੋੜ ਨਹੀਂ ਵੈੜ ਨੂੰ।
ਇਹਦਾ ਬਾਈ ਫਿਰ ਮੁੱਲ?
ਇਹਦਾ ਮੁੱਲ ਸ਼ਾਹ ਜੀ 60 ਨਹੀਂ, ਕੋਈ 55,000 ਦੀ ਦੇ ਦੇਣੀ।
ਅੱਛਾ ਜੀ, ਹਾਂ ਨਾ।
ਹਾਂਜੀ, ਹਾਂ ਨਾ 52,000 ਦੀ ਵੱਛੀ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, 52,000 ਦੀ ਹਿਸਾਬ ਨਾਲ ਮੱਝ ਹੀ ਖਰੀਦ ਲੈਣੀ ਹੈ ਤੁਸੀਂ ਤੇ 20 ਤੋਂ 22।
ਹਾਂਜੀ, ਮੱਝ ਵਾਲੀ ਸ਼ਾਹੀ ਹੈ, ਮੱਝ ਵਾਲੀ ਗੱਲ, ਦੁੱਧ 2 ਕਿਲੋ ਘੱਟ ਦੂ ਪਰ ਦਊ ਮੱਝਾਂ ਵਰਗਾ।
ਸਹੀ ਗੱਲ ਆ, ਸਹੀ ਗੱਲ ਆ। ਲਓ ਜੀ, ਆਹ ਥੱਲੇ ਵੀ ਭਾਵੇਂ ਤੁਸੀਂ ਚੈੱਕ ਕਰ ਸਕਦੇ ਐਨ ਚਿੱਟਾ ਮੱਝਾਂ ਵਰਗਾ ਦੁੱਧ ਆ।
ਹਾਂ, ਚਿੱਟਾ ਦੁੱਧ।
ਤੇ 52,000 ਦੇ ਵਿੱਚ ਹਿਸਾਬ ਨਾਲ ਤੁਸੀਂ 22 ਲੀਟਰ ਵਾਲੀ ਮੱਝ ਲਾਈ ਨਹੀਂ ਘਰ। ਤੇ ਬਾਈ ਆ ਕਿਵੇਂ ਆ ਗਈ ਅੱਗੇ?
ਅੱਗੇ ਸ਼ਾਹ ਜੀ ਗੱਭਣ ਮੈਂਹ ਆ ਗਈ ਆ, ਦਿਨ ਮੈਂ ਰੱਖਿਆ।
ਅੱਛਾ ਜੀ ਬਾਈ, 6ਵੇਂ ਨੰਬਰ ਤੇ ਜੇ ਨਾ ਇਹ?
ਹਾਂਜੀ,
ਲਓ ਜੀ, ਗੱਭਣ, ਕਿੰਨਵਾਂ ਸੂਆ?
ਇਹ ਸ਼ਾਹ ਜੀ ਤੀਜਾ ਸੂਆ, ਮੈਂ ਵਰਗੀ ਸੂਈ ਆ।
ਅੱਛਾ ਜੀ। ਲਓ ਜੀ, ਤੀਸਰਾ ਸੂਆ ਸੂਗੀ ਤੇ ਰਸ਼ੀਅਨ ਟੈਂਕੀ ਆ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ, ਐਨ ਜੈਡ ਬਲੈਕ। ਬਈ ਕਿੰਨੇ ਦੁੱਧ ਵਾਲੀ ਏ?
ਲੈ ਲੈ।
ਇਹ ਸ਼ਾਹ ਜੀ ਦੁੱਧ 20 ਕਿਲੋ ਭਰਦੀ ਰਹੀ ਆ, ਮੈਂ ਅੱਖ ਹੱਥੀ ਦਿੱਤੀ ਚੋਈ ਆ।
ਅੱਛਾ ਜੀ, ਅੱਛਾ ਜੀ,
ਬਾਕੀ ਕੋਈ ਵੀਰ ਭਰਾ ਸੂਈ ਵੀ ਲੈ ਜੇ, ਕੋਈ ਚੱਕਰ ਨਹੀਂ ਆਪਾਂ ਨੂੰ, ਮੈਂ ਦਿਹਾੜੀ ਵਾਲੀ ਸੂਈ ਪੈਣੀ।
ਅੱਛਾ ਜੀ। ਲਓ ਜੀ, 20 22 ਲੀਟਰ ਵਾਲੀ ਐਨ ਰਸ਼ੀਅਨ ਟੈਂਕੀ ਆ, ਹਿਸਾਬ ਨਾਲ ਤਿਆਰ ਹੀ ਆ।
ਧਿਆਨ ਨਾਲ ਧਿਆਨ।
ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ, ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਚੱਡੇ ਤੇ। ਕਿੰਨਾ ਕੁ ਲਾਜੀ ਤੁਹਾਡੇ ਹਿਸਾਬ ਨਾਲ ਟਾਈਮ?
ਹਜੇ ਦਿਨ 4-5 ਝੋਟੀ ਲੈ ਜਾਂਦੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, 4-5 ਦਿਨਾਂ 'ਚ ਖੜੂਗੀ ਢਿੱਲਾਂ।
ਬਾਕੀ ਥਣ ਹਵਾਨੇ ਦੀ ਪਿੱਛੇ ਭਾਰ ਦੀ ਮੇਰੀ ਗਰੰਟੀ ਹੋਊਗੀ।
ਠੀਕ ਹੈ, ਠੀਕ ਹੈ।
ਪਿੱਛਾ ਭਾਰ ਮਾਰਦੀ ਉਹ ਥਣ ਕੋਈ ਤਿੱਪੇ ਬਣਾ ਤਾਂ ਵੀ ਝੋਟੀ ਲੈ ਮੱਝ ਮੋੜ ਕੇ ਘੱਲ ਦਿਆ, ਵੀਡੀਓ ਮੇਰੀ ਸੁਣ ਲਿਆ।
ਅੱਛਾ ਜੀ,
ਜੇ ਭੂਰ ਨਿਕਲੇ, ਛੱਟਾ ਨਿਕਲੇ, ਵੱਧ ਨਿਕਲੇ, ਘੱਟ ਨਿਕਲੇ।
ਠੀਕ ਹੈ, ਠੀਕ ਹੈ, ਠੀਕ ਹੈ।
ਜਾਓ।
ਲਓ ਜੀ, ਚੌਵੇਂ ਥਣ ਐਨ ਇੱਕੋ ਜਿਹੇ ਲੱਗੇ ਤੇ ਨੋਕ ਵਾਲਾ ਥਣ ਆ ਤੇ ਅੱਖਾਂ ਵਾਲਾ ਚੱਡਾ ਆ ਗਿਆ ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਦੇ ਕਾਫੀ ਆ, 20 ਲੀਟਰ ਵਾਲੀ ਆ ਕਰਮ ਵਾਲੀ। ਬਾਈ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਸ਼ਾਹ ਜੀ 140 ਆ।
ਅੱਛਾ ਜੀ,
ਹਾਂ ਨਾ 130 ਦੀ ਮੈਂ ਦੇ ਦੇਣੀ ਆ।
1.30 ਦੀ ਕਰੀਏ ਹੋਰ ਥੋੜਾ ਜਿਹਾ।
ਹਾਂਜੀ, ਹੋਰ ਕਰਦਾ ਸ਼ਾਹ 125 ਦੇ ਦਾਂਗੇ ਜਾਂ ਸਵਾ ਦੀ ਮੈਂ, ਪਰ 20 ਕਿਲੋ ਦੀ ਗਰੰਟੀ ਦਊਂਗਾ ਲਿਖ ਕੇ।
ਅੱਛਾ ਜੀ,
ਜੇ 20 ਕਿਲੋ ਮੈਂ ਨਾ ਦੁੱਧ ਪਰੇ ਇੱਥੇ ਛੱਡ ਜੇ, ਸੂਈ ਵੀ ਮੈਂ ਛੱਡ ਜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਜਾਓ ਇਹ ਹੋਰ ਕੀ ਆਂਦੇ।
ਲਓ ਜੀ, ਵੀਡੀਓ ਕਰਕੇ ਸਾਂਭ ਕੇ ਰੱਖ ਲਿਓ ਬਾਈ ਦੀ।
ਹਾਂ, ਸਾਂਭ ਲੈ ਕੋਈ ਵੀਡੀਓ ਨਹੀਂ ਸਕਿਪ ਕਰਕੇ ਰਿਕਾਰਡ ਕਰ ਲੈ। ਸੂਈ ਮੈਂ ਲੈ ਤਾਂ ਵੀ ਕੋਈ ਗੱਲ ਨਹੀਂ ਆਪਾਂ ਨੂੰ।
ਠੀਕ ਹੈ, ਠੀਕ ਹੈ। ਅੱਛਾ ਜੀ, ਸਾਈ ਬਿਆਨਾ ਪੱਕਾ ਕਰ ਲਏ।
ਹਾਂ, ਸਾਈ ਬਿਨਾ ਪੱਕਾ ਕਰਕੇ ਸੂਈ ਵੀ ਲੈ।
ਠੀਕ ਹੈ, ਠੀਕ ਹੈ। ਲਓ ਜੀ, ਸਾਈ ਬਿਆਨਾ ਤੁਸੀਂ ਕਰਕੇ ਵੀਰ ਦੇ ਕੋਲੋਂ ਸੂਈ ਸਵਾਈ ਵੀ ਖੜ ਸਕਦੇ ਜੇ। ਤੇ ਬਾਈ ਆਓ ਕਿਵੇਂ ਆ ਗਿਆ ਨਗੀਨਾ?
ਹਾਂ, ਨਗੀਨਾ ਆ ਗਿਆ ਸ਼ਾਹ ਜੀ, ਮੂੰਹ ਛਿੱਗੀ ਆ, ਦੂਜਾ ਸੂਆ ਸੂਈ ਆ।
ਅੱਛਾ ਜੀ, ਅੱਛਾ ਜੀ।
ਹਾਂਜੀ, ਇਹ ਅੱਜ 6 ਤੋਂ 7 ਦਿਨ ਹੋ ਗਏ ਸੂਈ ਨੂੰ।
ਲਓ ਜੀ, ਟੌਪ ਦਾ ਨਗੀਨਾ, ਹਰਿਆਣੇ ਦੀ ਝੋਟੀ ਆ ਗਈ ਆ। ਵੇਲ ਵੂਲ ਵੀ ਜਿਹੜੀ ਬਹੁਤ ਜ਼ਿਆਦਾ ਚੰਗੀ ਆ ਤੇ ਪੰਡਾਂ ਪਈਆਂ ਥੱਲੇ। ਬਾਈ ਬੋਲਾ ਚ ਆ ਜੇ ਕਿ ਜਾਂ?
ਬੋਲਾ ਇਹ ਸ਼ਾਹ ਜੀ, ਅਜੇ 6ਵਾਂ ਦਿਨ ਆ ਸੂਈ ਨੂੰ।
ਅੱਛਾ ਜੀ, ਕਿੰਨਾ ਜੀ?
ਹਾਂਜੀ, ਇਹ ਟਾਈਮ ਸ਼ਾਹ ਜੀ 16 ਕਿਲੋ ਲੀਟਰ ਆ ਤਿਆਰ ਹੈ। ਕੰਡਾ ਲੈ ਕੇ ਵੀਰ ਕੋਈ ਘਰੋਂ ਆ ਸਕਦਾ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਹਰਿਆਣੇ ਦੀ ਝੋਟੀ ਆ ਗਈ ਆ, 16 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਤੇ ਥਣਾਂ ਦਾ ਸਾਈਜ਼ ਆਪਾਂ ਚੈੱਕ ਕਰ ਸਕਦੇ ਜੇ, ਐਨ ਗਿੱਠੋਂ ਬਾਹਰ ਲੱਗਾ ਪਿਆ ਵਾ।
ਐਨ ਲਿਆ ਇਧਰ।
ਇਹ ਬਾਈ ਕਿੰਨਾ ਭਰੂ ਦੁੱਧ?
ਦੁੱਧ ਸ਼ਾਹ ਜੀ 22 ਕਿਲੋ ਮੈਂ ਮੇਰੀ ਭਰੂਗੀ।
ਆ ਜਾ ਪਿੱਛੇ ਆ ਜਾ।
ਅੱਛਾ ਜੀ।
ਹਾਂਜੀ,
ਲਓ ਜੀ, ਇਹ ਵੀ 20 ਤੋਂ 22 ਲੀਟਰ ਦੁੱਧ ਭਰੂਗੀ।
16 ਕਿਲੋ ਇਸ ਟਾਈਮ ਤਿਆਰ ਹੋਊਗਾ ਸ਼ਾਹ ਜੀ। ਕੋਈ ਕੰਡਾ ਲੈ ਕੇ ਆ ਜੇ, ਕੋਈ 2 ਟਾਈਮ ਚੋਲੇ, 3 ਟਾਈਮ ਚੋਲੇ, ਮੈਂ ਨਹੀਂ ਉਹਦਾ ਲਈ, ਇੱਥੇ ਆਣ ਕੇ ਚੋ ਕੇ ਮੇਰੀ ਮੈਂ ਲਵੇ।
16 ਲੀਟਰ ਜਿਹੜਾ। ਅੱਛਾ ਜੀ,
ਹਾਂਜੀ, 16 ਕਿਲੋ ਇਸ ਟਾਈਮ ਤਿਆਰ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 16 ਲੀਟਰ ਇਸ ਟਾਈਮ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਤੇ ਥਣ ਜਿਹੜਾ ਚੈੱਕ ਕਰ ਸਕਦੇ ਤੁਸੀਂ, ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਨੂੰ। ਤੇ ਜਵਾਕ ਇਹਦੇ ਪਿੱਛੇ ਬਾਈ ਕੀ ਆ?
ਫੁਲਕਾਰੀ ਲਾ ਦੇ।
ਇਹਦਾ ਮਗਰ ਕਟਾ ਸ਼ਾਹ ਜੀ।
ਠੀਕ ਆ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਤੇ 20 ਤੋਂ 22 ਲੀਟਰ ਦੁੱਧ ਇਹ ਵੀ ਭਰੂਗੀ।
ਪੂਛ ਫੜਿਓ ਮੜੀ।
ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਬਾਕਮਾਲ, ਐਨ ਅੱਖਾਂ ਵਾਲਾ ਚੱਡਾ ਲੱਗਾ ਪਿਆ ਉਹਨੂੰ ਵੀ।
ਕਟਾ
ਪਿਓਰ ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਇਹਦੇ ਸਾਰੇ ਕਾਲੇ ਆ।
ਸ਼ਾਹ ਜੀ ਆਸ ਹੀ ਦਿੰਦੇ 16-17 ਕਿਲੋ ਬੋਲਾ ਬਣਾਉਣਾ, ਜਦੋਂ ਬਣਾਉਣਾ ਪੈਂਦਾ ਫਿਰ ਪਤਾ ਲੱਗਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮੈਂ ਲੀਟਰ ਨਾਲ ਮਹਿਣਾ ਬਣਾ ਕੇ ਦਊਂਗਾ, ਕੋਈ ਵੀਰ ਭਰਾ ਆ ਜੇ ਜਦੋਂ ਮਰਜ਼ੀ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਮਿੰਤੀ ਵਾਲਾ।
ਬਾਕੀ ਚੋਣ ਵੇਖੋ,
ਲਓ ਜੀ, ਚਵਾਈ ਵੀ ਜਿਹੜੀ ਐਨ ਦੋ ਦੀ ਮੋਟਰ ਵਾਲਾ ਹੀ ਹਿਸਾਬ ਕਿਤਾਬ ਆ।
ਚਵਾਈ ਐਡੀ ਸਾਫ ਮੈਂ ਲੱਗੀ ਕੋਈ ਅੰਤ ਨਹੀਂ।
ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਚਵਾਈ ਚੁਈ ਵੀ ਜਿਹੜੀ ਐਨ ਇੱਕ ਨੰਬਰ ਆ।
ਕੋਈ ਵੇਖੋ ਕੋਈ ਪਥਣਾ ਜਾਈਏ ਜੀ, ਅਜੇ ਮੈਂ
ਨਾ ਜੀ ਨਾ,
ਆਸਾਂ ਨੇ।
ਪਸਮੀ ਨਹੀਂ ਆ।
ਕੋਈ ਗੱਲ ਹੀ ਨਹੀਂ ਤੇ।
ਕੋਈ ਟਾਈਮ ਨਹੀਂ ਕੋਈ ਹੋਊਗਾ, ਦੋ ਡੰਗ ਡੰਗੋ ਡੰਗੀ, 6 ਤੋਂ 6, 5 ਤੋਂ 5 ਮੇਰੀ ਮੈਂ ਚੋ ਕੇ ਲਵੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਹਰਿਆਣੇ ਦਾ ਮਾਲ ਆ, ਕਾਲਾ ਸੋਨਾ ਜਿਹਨੂੰ ਆਪਾਂ ਕਹਿ ਸਕਦੇ ਆ। ਬਾਈ ਇਹਦਾ ਮੁੱਲ?
ਇਹਦਾ ਮੁੱਲ ਸ਼ਾਹ ਜੀ ਪਹਿਲਾਂ ਤਾਂ ਮੇਰਾ ਇਰਾਦਾ ਫੋਨ ਤੇ ਕਰੀਏ। ਚਲੋ ਮੇਰਾ ਭਰਾ ਕੋਈ ਆਖੇ ਨਾ ਘੜੀ ਬਾ ਫੋਨ ਕਰ ਲਈ ਮੇਰਾ ਫੁੱਲ।
ਅੱਛਾ ਜੀ,
ਇਹ ਮੈਂ ਦੇਣੀ ਆ 1,70,000 ਦੀ ਮੈਂ ਦੇਣੀ ਆ।
ਅੱਛਾ ਜੀ, ਹਾਂ ਨਾ ਜੀ ਜਾਂ
ਹਾਂਜੀ, ਹਾਂ ਨਾ ਹੀ ਹਾਂ ਨਾ, ਕੋਈ 2-4 ਹਜ਼ਾਰ ਕੋਈ ਮੈਂਹ ਏਡੀ ਲਵੇ, ਉਹਦੀ ਛੋਟ ਛਰਾਪ ਨਹੀਂ ਆਪਾਂ ਦੇ।
ਅੱਛਾ ਜੀ।
1,65,000 ਦੀ ਮੈਂਹ ਦੇ ਦਾਂਗੇ। ਉਹ ਚੋਂ ਕੋਈ 100 ਰੁਪਿਆ ਛੋੜ ਹੀ ਕਰਾਂਗੇ, ਹੋਰ ਕੁਝ ਨਹੀਂ ਕਰਾਂਗੇ।
ਠੀਕ ਹੈ, ਠੀਕ ਹੈ। ਠੀਕ ਆ। ਲਓ ਜੀ, 20 ਤੋਂ 22 ਲੀਟਰ ਵਾਲੀ ਝੋਟੀ ਆ ਤੇ 1,65,000 ਦੀ।
ਦੋ ਟਾਈਮ ਲਾਈਵ ਚਵਾਈਆਂ ਕਰੇ, ਵੀਡੀਓ ਚ ਆਵੇ, ਇੱਥੇ ਚੋਵੇ
ਬਿਲਕੁਲ ਜਾਇਜ਼।
ਅੱਛਾ ਜੀ।
ਆਣੇ ਆਣ ਕੇ, ਜਿੱਦਾਂ ਮਰਜ਼ੀ ਝੋਟੀ ਚੋਵੇ ਮੇਰੀ।
ਠੀਕ ਆ, ਠੀਕ ਆ ਜੀ, ਖੁੱਲੀ ਛੋਟ ਆ ਬਾਈ ਦੇ ਵੱਲੋਂ।
16 ਕਿਲੋ ਇਸ ਟਾਈਮ ਮੌਕੇ ਤੋਂ ਖੜੇ ਨਹੀਂ ਦੇ ਨਾਲ।
ਠੀਕ ਆ, ਠੀਕ ਆ।
ਅੱਜ ਤੋਂ ਛੇਵਾਂ ਦਿਨ ਹੋਇਆ ਸੂਈ ਨੂੰ।
ਠੀਕ ਆ। ਲਓ ਜੀ, 16 ਲੀਟਰ ਬਾਈ ਕਹਿੰਦਾ ਕਿ ਨਿਕਲੂ ਤੇ ਲੈ ਜੇ, ਨਹੀਂ ਤੇ ਕਿਰਾਏ ਸਮੇਤ ਬਾਈ ਪੈਸੇ ਵਾਪਸ ਕਰੀ ਉਹਦਾ।
ਵਾਪਸ।
ਠੀਕ ਆ।
ਹਾਂਜੀ, ਉਹ ਵੀ ਇੱਕ ਦਾ 1.60 ਦੇ ਨਾਲ ਰੱਖ ਕੇ, 1.65 ਦੇ ਨਾਲ 65 ਰੱਖ ਕੇ ਦਊਂ।
ਅੱਛਾ ਜੀ। ਲਓ ਜੀ, ਇੱਕ ਪੈਂਹਠ ਨਾਲ ਇੱਕ ਪੈਂਹਠ।
1.65 ਨਾਲ ਦਊਂ ਜੇ ਆਈਟਮ ਇਹਨਾਂ ਤਿਆਰ ਨਾ ਹੋਵੇ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ। ਲਓ ਜੀ, 2 ਬਾਈ।
ਸ਼ਾਹ ਜੀ, ਮੈਂ ਘੱਟ ਦੱਸਣ ਡਿਆ ਏ ਕਿ ਆਪਣੇ ਘਰ ਜਾ ਕੇ ਕਿਸੇ ਦਾ ਵੱਧ ਨਿਕਲੇ, ਦੁੱਧ ਵੱਧ ਆ ਮੈਂਹ ਮੇਰੀ ਤੇ ਦੁੱਧ 18 ਵੀ ਹੋ ਸਕਦਾ, ਪਰ ਮੈਂ ਘੱਟ ਦੱਸਣ ਡਿਆ,
ਅੱਛਾ ਜੀ। ਅੱਛਾ ਜੀ। ਠੀਕ ਹੈ। ਲਓ ਜੀ, 2 ਲੀਟਰ ਬਾਈ ਕਹਿੰਦਾ ਘੱਟ ਹੀ ਦੱਸਿਆ ਵਾ ਵੀ ਚਲੋ ਪੈਂਡੇ ਜਾ ਕੇ ਕਿਸੇ ਵੇਲੇ ਫਰਕ ਪਾ ਵੀ ਸਕਦੀ ਆ, ਤੇ ਜਿਹੜਾ ਵੀਰ ਭਰਾ ਇੱਥੇ ਆਵੇ ਚਵਾਈ ਕਰ ਵੀ ਸਕਦਾ ਵਾ, 16 ਨਾ ਨਿਕਲੇ।
ਘੱਟ ਦੱਸਣ ਡਿਆ ਮੈਂ। ਹਾਂ, ਬਾਕੀ ਸ਼ਾਹ ਜੀ, ਮੈਂ ਡੰਗਰ ਦਾ ਚਲੋ ਵੀਡੀਓ 'ਚ ਵੀ ਉਦਾਂ ਹੀ ਸਾਰੇ ਵੇਚਦੇ, ਉਦਾਂ ਪਤਾ ਲਾਈਦਾ, ਡਿਮਾਂਡ ਦਾ ਉਦਾਂ ਪਤਾ ਲਾਈਦਾ ਵੀ ਦੁੱਧ ਵਾਲਾ ਜਾਂ ਉਦਾਂ।
ਨਹੀਂ ਨਹੀਂ ਨਹੀਂ, ਚੱਡਾ ਜਿਹੜਾ ਬਿਲਕੁਲ ਬਿਲਕੁਲ ਜੀ।
ਹਾਂ
ਬਾਕੀ ਸਾਰੇ ਸਿਆਣੇ ਆ ਭਰਾ ਖਰੀਦਣ ਵਾਲੇ ਵੀ, ਵੀ ਹਾਰੀ ਸਾਰੀ ਨੂੰ।
ਹਾਂ, ਕੋਈ ਪੂਛ ਇੱਕ ਇੱਕ ਵਾਲ ਨਹੀਂ ਕੋਈ ਚਿੱਟਾ ਮੈਂਹ ਦਾ ਲੱਭ ਸਕਦਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਕੋਈ ਇੱਕ ਵਾਲ ਵੀ ਸਾਰੀ ਮੈਂਹ ਦੇ ਚਿੱਟਾ ਲੱਭ ਜਿਹਦਾ ਪਤਾ ਆਖਾਂਗੇ ਵੀ ਇੱਕ ਵਾਲ ਵੀ ਲੱਭ ਗਿਆ।
ਮੰਨ ਲਓ ਚੰਮ ਤੇ ਵੀ ਜਿਹੜੀਆਂ ਨਾੜਾਂ ਨੂੜਾਂ ਪਤਲੇ ਚੰਮ ਵਾਲੀ ਆ, ਕਾਫੀ ਆ ਗਈਆਂ ਵਾ, ਤੇ ਚੱਡੇ ਤੇ ਵੀ ਨਾੜਾਂ ਨੂੜਾਂ ਆ ਗਈਆਂ ਵਾ। ਤੇ ਬਾਕੀ ਸਾਰੇ ਚਲੋ ਸਿਆਣੇ ਹੀ ਆ ਵੀ ਹਾਰੀ ਸਾਰੀ ਨੂੰ ਆਹ ਚੱਡਾ ਨਹੀਂ ਲੱਗਦਾ।
ਹਾਂ।
ਤੇ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ subscribe ਕਰ ਦਿਓ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।